ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਇਹ ਮਫਲਰ ਬਣਾਇਆ, ਇਹ ਮੈਂ ਛੋਟਾ ਮਫਲਰ ਬਣਾਇਆ ਡੋਲ ਵਾਸਤੇ ਇਸ ਤਰ੍ਹਾਂ। ਅੱਜ ਮੈਂ ਤੁਹਾਨੂੰ ਇਹ ਬਣਾਉਣਾ ਦੱਸੂਗੀ। ਤੁਸੀਂ ਲੰਬਾਈ ਚੌੜਾਈ ਹੈ ਜਿਹੜੀ ਆਪਣੇ ਹਿਸਾਬ ਨਾਲ ਰੱਖ ਲੈਣਾ। ਬਸ ਮੈਂ ਅੱਜ ਇਹੀ ਦੱਸਣਾ ਤੁਹਾਨੂੰ ਵੀ ਜਿਹੜਾ ਆਪਾਂ ਇਹ ਮਫਲਰ ਹੈ ਕਿਸ ਤਰ੍ਹਾਂ ਸ਼ੁਰੂ ਕਰਨਾ, ਕਿਸ ਤਰ੍ਹਾਂ ਇਹ ਡਿਜ਼ਾਈਨ ਬਣਾਉਣਾ, ਫਿਰ ਕਿਸ ਤਰ੍ਹਾਂ ਇਹਦੀ ਲੰਬਾਈ ਕੰਪਲੀਟ ਕਰਦੇ ਹੋਏ ਕਿਸ ਤਰ੍ਹਾਂ ਇਹਨੂੰ ਬੰਦ ਕਰਨਾ, ਜਾਲੀ ਬਣਾਉਣੀ ਹੈ ਤੇ ਜਿਹੜੀ ਝਾਲਰ ਲਗਾਉਣੀ ਹੈ। ਜਿਹੜੀ ਲੰਬਾਈ ਚੌੜਾਈ ਤੁਸੀਂ ਰੱਖਣੀ ਹੋਊਗੀ ਉਹ ਆਪਣੇ ਹਿਸਾਬ ਨਾਲ ਰੱਖ ਲੈਣੀ ਹੈ, ਜਿੰਨੀ ਵੀ ਤੁਹਾਨੂੰ ਚਾਹੀਦੀ ਹੋਊਗੀ। ਅੱਜ ਮੈਂ ਤੁਹਾਨੂੰ ਇਹ ਤਰੀਕਾ ਦੱਸੂੰਗੀ ਥੋੜ੍ਹਾ ਜਿਹਾ ਬਣਾਉਣ ਦਾ ਵੀ ਇਸ ਤਰ੍ਹਾਂ ਆਪਾਂ ਇਹਨੂੰ ਬਣਾਉਣਾ, ਉਸੇ ਹਿਸਾਬ ਨਾਲ ਤੁਸੀਂ ਬਣਾ ਲੈਣਾ। ਤਰੀਕਾ ਸੇਮ ਹੋਊਗਾ, ਜਿੱਡਾ ਤੁਸੀਂ ਮਫਲਰ ਬਣਾਉਣਾ ਹੋਊਗਾ ਕੁੰਡੇ ਤੁਸੀਂ ਉਸ ਹਿਸਾਬ ਨਾਲ ਲੈ ਲੈਣੇ ਹੋਣਗੇ। ਇਹ ਮੈਂ ਛੋਟਾ ਮਫਲਰ ਬਣਾਇਆ ਇਸ ਤਰ੍ਹਾਂ ਡੋਲ ਵਾਸਤੇ, ਤਾਂ ਤੁਸੀਂ ਇਸੇ ਤਰ੍ਹਾਂ ਦਾ ਵੱਡਾ ਮਫਲਰ ਹੈ ਜਿਹੜਾ ਬਣਾ ਕੇ ਤਿਆਰ ਕਰ ਲੈਣਾ। ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਹਨੂੰ ਬਣਾਉਣਾ। ਹੁਣ ਗੱਲ ਕਰਦੇ ਹਾਂ ਆਪਾਂ ਜਿਹੜੀ ਇਹਦੀ ਲੰਬਾਈ ਚੌੜਾਈ ਰੱਖਣੀ ਹੈ, ਮਤਲਬ ਕਿਸ ਹਿਸਾਬ ਨਾਲ ਆਪਾਂ ਰੱਖਣੀ, ਕਿੰਨੇ ਕੁੰਡੇ ਪਾਉਣੇ ਹੋਣਗੇ ਆਪਾਂ। ਜਿਵੇਂ ਹੁਣ ਆਪਾਂ ਇਹਦੀ ਇਸ ਤਰ੍ਹਾਂ ਸੈਂਟੀਮੀਟਰਾਂ 'ਚ ਜਿਹੜੀ ਚੌੜਾਈ ਲੈ ਲਓ, ਠੀਕ ਹੈ, ਜਿੰਨੀ ਸੈਂਟੀਮੀਟਰ ਤੁਸੀਂ ਚੌੜਾਈ ਰੱਖਣੀ ਹੋਊਗੀ ਤੁਸੀਂ ਕੁੰਡੇ ਪਾ ਲੈਣੇ, ਦੇਖ ਲੈਣਾ 1 ਸੈਂਟੀਮੀਟਰ ਵਿੱਚ ਜਿਹੜੇ ਕਿੰਨੇ ਕੁੰਡੇ ਆਉਂਦੇ ਆ, ਫਿਰ ਉਸ ਹਿਸਾਬ ਨਾਲ ਤੁਸੀਂ ਕੁੰਡੇ ਲੈ ਲੈਣੇ। ਜਿੰਨੇ 1 ਸੈਂਟੀਮੀਟਰ 'ਚ ਕੁੰਡੇ ਆਉਂਦੇ ਹੋਣਗੇ ਉਸ ਹਿਸਾਬ ਨਾਲ ਤੁਸੀਂ ਕੁੰਡੇ ਰੱਖ ਲੈਣੇ ਆ, ਠੀਕ ਹੈ। ਤਾਂ ਬਾਕੀ ਲੰਬਾਈ ਤੁਸੀਂ ਆਪਣੇ ਹਿਸਾਬ ਨਾਲ ਕੰਪਲੀਟ ਕਰ ਲੈਣੀ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਨੂੰ ਬਣਾਉਣਾ। ਮਫਲਰ ਬਣਾਉਣ ਵਾਸਤੇ ਜਦੋਂ ਆਪਾਂ ਕੁੰਡੇ ਲੈਣੇ ਆ ਤਾਂ ਆਪਾਂ ਇਸ ਤਰ੍ਹਾਂ ਲੈਣੇ ਆ, ਸਿੰਗਲ ਥ੍ਰੈਡ ਨਾਲ ਕੁੰਡੇ ਸਿਲਾਈ ਤੇ ਪਾਉਣੇ ਆ, ਠੀਕ ਹੈ। ਜਿਵੇਂ ਆਪਣਾ ਇੱਧਰ ਜਿੰਨਾ ਆਪਾਂ ਨੂੰ ਥ੍ਰੈਡ ਚਾਹੀਦਾ ਕੁੰਡੇ ਪਾਉਣੇ ਆਪਾਂ ਛੱਡ ਲੈਣੇ। ਇਹ ਆਪਣਾ ਆ ਗਿਆ ਗੋਲੀ ਵਾਲਾ ਥ੍ਰੈਡ, ਤਾਂ ਇਸ ਤਰ੍ਹਾਂ ਆਪਣਾ ਇੱਕ ਕੁੰਡਾ ਬਣ ਗਿਆ। ਹੁਣ ਇਸ ਤਰ੍ਹਾਂ ਜਿੰਨੇ ਕੁੰਡੇ ਚਾਹੀਦੇ ਆਪਾਂ ਇਸ ਤਰ੍ਹਾਂ ਪਾ ਲੈਣੇ, 2 3 4 5 6 7 8 9 10 11 12 13 14। ਜਿਹੜਾ ਮੇਰਾ ਡਿਜ਼ਾਈਨ ਆ ਉਹ ਦੋ ਦੋ ਕੁੰਡਿਆਂ ਦਾ, ਉਹਦੇ ਵਾਸਤੇ ਮੈਂ 4 ਦੇ ਮਲਟੀਪਲ ਜਿਹੜੇ 2 ਕੁੰਡੇ ਲਏ ਆ।
10 ਕੁੰਡੇ ਡਿਜ਼ਾਈਨ ਵਾਲੇ ਲੈ ਲਏ, 2 ਕੁੰਡੇ ਐਜ ਵਾਸਤੇ ਇੱਧਰ ਤੇ 2 ਕੁੰਡੇ ਇੱਧਰ, ਮਤਲਬ ਕਿਨਾਰੀ ਵਾਸਤੇ ਲਏ ਆ, ਠੀਕ ਹੈ। ਹੁਣ ਜਦੋਂ ਆਪਾਂ ਇਸ ਤਰ੍ਹਾਂ ਕੁੰਡੇ ਪਾਉਣੇ ਆ ਤਾਂ ਜਦੋਂ ਆਪਣੀ ਇਹ ਸਾਈਡ ਇਸ ਤਰ੍ਹਾਂ ਕੁੰਡੇ ਹੁੰਦੇ ਆ, ਇਹ ਸਿੱਧੀ ਸਾਈਡ ਹੁੰਦੀ ਹੈ। ਚਾਹੇ ਤੁਸੀਂ ਇਸ ਤਰ੍ਹਾਂ ਪਾਏ ਹੈ, ਚਾਹੇ ਤੁਸੀਂ ਹੋਰ ਤਰੀਕੇ ਨਾਲ ਕੁੰਡੇ ਪਾਏ, ਤੇ ਜਿਹੜੀ ਆਪਣੀ ਇਹ ਸਾਈਡ ਹੁੰਦੀ ਹੈ ਸਿੱਧੀ ਸਾਈਡ ਹੁੰਦੀ ਹੈ। ਤੇ ਇਹ ਆਪਣੀ ਆ ਗਈ ਉਲਟੀ ਸਾਈਡ। ਇਸ ਤਰ੍ਹਾਂ ਉਲਟੀ ਸਾਈਡ ਤੋਂ ਪਹਿਲਾਂ ਆਪਾਂ ਇੱਕ ਸਿਲਾਈ ਬਣਾ ਕੇ ਕੰਪਲੀਟ ਕਰਾਂਗੇ ਆਪਣੀ। ਇਸ ਤਰ੍ਹਾਂ ਸਾਰੇ ਕੁੰਡੇ ਆਪਾਂ ਉਲਟੇ ਬਣਾਉਣੇ ਆ। ਇਹ ਮੈਂ ਛੋਟਾ ਜਿਹਾ ਮਫਲਰ ਬਣਾ ਕੇ ਤੁਹਾਨੂੰ ਦੱਸ ਰਹੀ ਹਾਂ। ਤੁਸੀਂ ਜਿੰਨੇ ਵੀ ਕੁੰਡੇ ਲੈਣੇ ਆ, ਜਿੰਨੀ ਚੌੜਾਈ ਰੱਖਣੀ ਹੈ ਆਪਣੀ ਮਫਲਰ ਦੀ, ਆਪਣੇ ਡਿਜ਼ਾਈਨ ਦੇ ਹਿਸਾਬ ਨਾਲ ਕੁੰਡੇ ਲੈ ਲੈਣੀ ਆ, ਠੀਕ ਹੈ। ਬਣਾਉਣਾ ਸਿਰ ਆਪਾਂ ਇਸੇ ਤਰ੍ਹਾਂ ਹੀ ਹੈ, ਬਸ ਇਹ ਮੈਂ ਛੋਟਾ ਬਣਾ ਰਹੀ ਹਾਂ। ਤੁਸੀਂ ਜਿੰਨੀ ਚੌੜਾਈ ਲੰਬਾਈ ਰੱਖਣੀ ਹੋਊਗੀ ਮਫਲਰ ਦੀ ਰੱਖ ਲੈਣੀ ਹੈ। ਇਸ ਤਰ੍ਹਾਂ ਉਲਟੀ ਸਾਈਡ ਆਪਾਂ ਕੰਪਲੀਟ ਕਰ ਲਈ, ਉਲਟੀ ਜਿਹੜੀ ਸਿਲਾਈ ਬਣਾ ਕੇ। ਹੁਣ ਅੱਗੇ ਆਪਾਂ ਇੱਕ ਕੁੰਡਾ ਜਿਹੜਾ ਉਤਾਰ ਲੈਣਾ ਇਸ ਤਰ੍ਹਾਂ, ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਫਿਰ ਥ੍ਰੈਡ ਅੱਗੇ ਕਰਕੇ ਸਿਲਾਈ ਤੇ ਲਪੇਟ ਕੇ ਅੱਗੇ ਲੈ ਕੇ ਆਉਣਾ, 2 ਕੁੰਡਿਆਂ ਦਾ ਇੱਕ ਬਣਾਉਣਾ। ਜਿਹੜਾ ਕੁੰਡਾ ਆਪਣਾ ਇੱਕ ਘਟਿਆ ਸੀ ਇੱਥੇ 2 ਕੁੰਡਿਆਂ ਦਾ ਇੱਕ ਬਣਾਉਣ ਨਾਲ ਉਹ ਜਾਲੀ ਬਣਾਉਣ ਨਾਲ ਪੂਰਾ ਹੋ ਜਾਂਦਾ। ਫਿਰ ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ ਲੈ ਕੇ ਆਂਦਾ, 2 ਕੁੰਡਿਆਂ ਦਾ ਇੱਕ ਬਣਾਇਆ। ਜਦੋਂ ਆਪਾਂ ਮਫਲਰ ਬਣਾਉਣਾ ਸ਼ੁਰੂ ਕਰਨਾ, ਆਪਾਂ ਇਸੇ ਤਰ੍ਹਾਂ ਬਣਾਉਣਾ, ਇਹ ਜਾਲੀ ਬਣਾਉਣੀ ਹੈ ਆਪਾਂ ਇਸ ਤਰ੍ਹਾਂ ਝਾਲਰ ਲਗਾਉਣ ਵਾਸਤੇ। ਦੋਨਾਂ ਸਾਈਡਾਂ ਤੇ ਮਫਲਰ ਦੇ ਇਸੇ ਤਰ੍ਹਾਂ ਬਣਦਾ। ਜਦੋਂ ਆਪਾਂ ਸ਼ੁਰੂ ਕਰਦੇ ਹਾਂ ਮਫਲਰ ਬਣਾਉਣਾ, ਉਦੋਂ ਵੀ ਇਸ ਤਰ੍ਹਾਂ ਆਪਾਂ ਜਾਲੀ ਬਣਾਉਣੀ ਝਾਲਰ ਬਣਾਉਣ ਵਾਸਤੇ, ਤੇ ਜਦੋਂ ਆਪਾਂ ਮਫਲਰ ਬੰਦ ਕਰਦੇ ਹਾਂ ਲੰਬਾਈ ਕੰਪਲੀਟ ਕਰਕੇ, ਉਦੋਂ ਵੀ ਜਿਹੜੀ ਆਪਾਂ ਇਸ ਤਰ੍ਹਾਂ ਬਣਾਉਣੀ ਹੈ, ਜਾਲੀ ਬਣਾਉਣੀ ਉਦੋਂ ਵੀ, ਠੀਕ ਹੈ। ਇਸ ਤਰ੍ਹਾਂ ਲਾਸਟ ਵਾਲਾ ਕੁੰਡਾ ਹੁਣ ਮੈਂ ਉਲਟਾ ਬਣਾ ਲੂੰਗੀ। ਹੁਣ ਇਸ ਤਰ੍ਹਾਂ ਇਹ ਜਾਲੀ ਆ ਜਾਂਦੀ ਹੈ, ਇਹਦੇ ਵਿੱਚ ਆਪਾਂ ਝਾਲਰ ਲਗਾਵਾਂਗੇ। ਹੁਣ ਉਲਟੀ ਸਿਲਾਈ ਜਿਹੜੀ ਆਪਣੀ ਉਲਟੀ ਸਾਈਡ ਤੋਂ ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰਾਂਗੇ ਇਸ ਤਰ੍ਹਾਂ। ਹੁਣ ਸਿੱਧੀ ਸਾਈਡ ਤੋਂ ਮੈਂ ਇੱਕ ਸਿਲਾਈ ਬਣਾ ਕੇ ਕੰਪਲੀਟ ਕਰੂੰਗੀ।
ਇਹ ਮੈਂ ਸਿੱਧੀ ਸਾਈਡ ਤੋਂ ਸਿੱਧੀ ਸਿਲਾਈ ਬਣਾਉਂਗੀ, ਕਿਉਂਕਿ ਜਿਹੜਾ ਮੇਰਾ ਡਿਜ਼ਾਈਨ ਹੈ ਉਲਟੀ ਸਾਈਡ ਤੋਂ ਇੱਕ ਜਿਹੜੀ ਬੇਸਿਕ ਰੋ ਬਣਾਉਂਗੀ ਮੈਂ, ਅੱਗੇ ਦੋ ਦੋ ਸਲਾਈਆਂ ਨੂੰ ਕੰਪਲੀਟ ਕਰਦੇ ਜਾਣਾ। ਜਿਹੜੀ ਬੇਸਿਕ ਰੋ ਉਲਟੀ ਸਾਈਡ ਤੋਂ ਸਿਰਫ ਇੱਕ ਵਾਰੀ ਬਣਾਉਂਗੀ। ਜੇਕਰ ਤੁਹਾਡਾ ਡਿਜ਼ਾਈਨ ਕੋਈ ਹੋਰ ਆ, ਸਿੱਧੀ ਸਾਈਡ ਤੋਂ ਸ਼ੁਰੂ ਹੁੰਦਾ, ਤਾਂ ਤੁਸੀਂ ਇੱਥੋਂ ਆਪਣਾ ਡਿਜ਼ਾਈਨ ਸ਼ੁਰੂ ਕਰ ਲੈਣਾ, ਠੀਕ ਹੈ। ਇਸ ਤਰ੍ਹਾਂ ਇਹ ਆਪਣੀ ਇਸ ਤਰ੍ਹਾਂ ਜਾਲੀ ਬਣ ਗਈ। ਇਹਦੇ ਵਿੱਚ ਆਪਾਂ ਝਾਲਰ ਲਗਾਵਾਂਗੇ। ਹੁਣ ਦੋ ਕੁੰਡੇ ਮੇਰੇ ਐਜ ਵਾਲੇ ਇਸ ਤਰ੍ਹਾਂ, ਇੱਕ ਕੁੰਡਾ ਇਸ ਤਰ੍ਹਾਂ ਉਤਾਰੂੰਗੀ, ਇੱਕ ਇਸ ਤਰ੍ਹਾਂ, ਠੀਕ ਹੈ। ਫਿਰ ਅੱਗੇ ਡਿਜ਼ਾਈਨ ਅੱਗੇ ਸਾਰੀ ਸਿਲਾਈ ਸਿੱਧੀ ਬਣਾਉਂਗੀ। ਹੁਣ ਲਾਸਟ ਤੇ ਦੋ ਕੁੰਡੇ ਕਿਨਾਰੀ ਵਾਲੇ, ਇਹਨਾਂ ਨੂੰ ਵੀ ਮੈਂ ਸਿੱਧੇ ਬਣਾਉਂਗੀ ਇਸ ਤਰ੍ਹਾਂ। ਦੋ ਦੋ ਕੁੰਡੇ ਮੈਂ ਜਿਹੜੇ ਕਿਨਾਰੀ ਵਾਸਤੇ ਰੱਖੇ ਹੈ। ਤੁਸੀਂ ਜਿੰਨੇ ਵੀ ਕੁੰਡੇ ਲੈਣੇ ਹੋਣਗੇ ਆਪਣੇ ਡਿਜ਼ਾਈਨ ਦੇ ਹਿਸਾਬ ਨਾਲ ਦੋ ਦੋ ਕੁੰਡੇ ਦੋਨਾਂ ਸਾਈਡਾਂ ਤੇ ਵੱਧ ਰੱਖ ਲੈਣੇ ਕਿਨਾਰੀ ਬਣਾਉਣ ਵਾਸਤੇ। ਉਧਰ ਇਹ ਸਿੱਧੇ ਬਣਾਏ ਤੇ ਇੱਧਰ ਮੈਂ ਉਤਾਰੂੰਗੀ ਇਸ ਤਰ੍ਹਾਂ ਇਹਨਾਂ ਨੂੰ। ਹੁਣ ਉਲਟੀ ਸਿਲਾਈ ਤੋਂ ਮੇਰਾ ਡਿਜ਼ਾਈਨ ਸ਼ੁਰੂ ਹੁੰਦਾ ਹੈ, ਮਤਲਬ ਬੇਸਿਕ ਰੋ ਮੈਂ ਬਣਾਉਣੀ ਹੈ। ਦੋ ਕੁੰਡੇ ਮੈਂ ਬਣਾਉਂਗੀ ਸਿੱਧੇ ਇਸ ਤਰ੍ਹਾਂ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਇਸ ਤਰ੍ਹਾਂ। ਕੰਨੀ ਵਾਲੇ ਕੁੰਡੇ ਉਲਟੇ। ਹੁਣ ਇਧਰੋਂ ਆਪਾਂ ਇਹ ਕੰਨੀ ਵਾਲੇ ਕੁੰਡੇ ਇੱਕ ਉਤਾਰ ਲੈਣਾ ਇਸ ਤਰ੍ਹਾਂ, ਇੱਕ ਇਸ ਤਰ੍ਹਾਂ। ਹੁਣ ਜਿਹੜੇ ਕੁੰਡੇ ਆਪਾਂ ਨੂੰ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੋ ਗਈ ਆਪਣੀ, ਹੁਣ ਥ੍ਰੈਡ ਕਰਾਂਗੇ ਅੱਗੇ। ਜਿਹੜੇ ਕੁੰਡੇ ਇਸ ਤਰ੍ਹਾਂ ਬੇਸਿਕ ਰੋ ਸਿਰਫ ਆਪਾਂ ਇੱਕ ਵਾਰ ਬਣਾਉਣੀ ਸੀ ਆਪਣੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਅੱਗੇ ਦੋ ਸਲਾਈਆਂ ਕੰਪਲੀਟ ਕਰਦੇ ਜਾਣਾ ਡਿਜ਼ਾਈਨ ਦੀਆਂ। ਜਿਹੜੇ ਕੁੰਡੇ ਉਲਟੇ ਦਿਖਾਈ ਦੇ ਰਹੇ ਇਹਨਾਂ ਨੂੰ ਦੋਨਾਂ ਨੂੰ ਆਪਾਂ ਉਲਟੇ ਬਣਾਵਾਂਗੇ ਇਸ ਤਰ੍ਹਾਂ। ਜਿਹੜੇ ਇੱਧਰ ਸਿੱਧੇ ਦਿਖਾਈ ਦੇ ਰਹੇ ਇਹਨਾਂ ਨੂੰ ਆਪਾਂ ਸਲਿੱਪ ਕਰਾਂਗੇ, ਉਲਟੇ ਬਣਾਵਾਂਗੇ, ਥ੍ਰੈਡ ਪਿੱਛੇ ਕਰਕੇ ਸਿੱਧੇ ਸਲਿੱਪ, ਉਲਟੇ ਬਣਾਵਾਂਗੇ ਇਸ ਤਰ੍ਹਾਂ।
ਹੁਣ ਇਹ ਕੰਨੀ ਵਾਲੇ ਕੁੰਡੇ ਮੇਰੇ ਕੋਲ, ਇਹਨਾਂ ਨੂੰ ਮੈਂ ਸਿੱਧੇ ਬਣਾਉਂਗੀ। ਇੱਧਰਲੀ ਸਾਈਡ ਕੰਨੀ ਵਾਲੇ ਕੁੰਡੇ ਆਪਾਂ ਸਿੱਧੇ ਪਾਸੇ ਤੋਂ ਸਿੱਧੇ ਬਣਾਉਣੇ, ਉਲਟੇ ਪਾਸੇ ਤੋਂ ਉਤਾਰ ਲੈਣੀ ਹੈ। ਤੇ ਇੱਧਰਲੀ ਸਾਈਡ ਆਪਾਂ ਉਤਾਰਨੀ ਤੇ ਇੱਧਰ ਉਲਟੇ ਬਣਾਉਣੇ। ਫਿਰ ਉਸੇ ਤਰ੍ਹਾਂ ਦੂਸਰੀ ਸਿਲਾਈ ਆਪਣੇ ਡਿਜ਼ਾਈਨ ਦੀ, ਦੂਸਰੀ ਸਿਲਾਈ 'ਚ ਆਪਾਂ ਇਹ ਤਾਂ ਦੋ ਕੰਨੀ ਵਾਲੇ ਕੁੰਡੇ ਹੋ ਗਏ। ਜਿਹੜੇ ਕੁੰਡੇ ਆਪਣੇ ਇਹ ਸਿੱਧੇ ਦਿਖਾਈ ਦੇ ਰਹੇ ਆ, ਇਹਨਾਂ ਨੂੰ ਸਿੱਧੇ ਬਣਾਉਣਾ ਇਸ ਤਰ੍ਹਾਂ। ਜਿਹੜੇ ਕੁੰਡੇ ਉਧਰ ਸਲਿੱਪ ਕੀਤੇ, ਇੱਧਰ ਉਲਟੇ ਦਿਖਾਈ ਦੇ ਰਹੇ, ਇਹਨਾਂ ਨੂੰ ਉਲਟੇ ਬਣਾਉਣਾ। ਮਤਲਬ ਦੂਸਰੀ ਸਿਲਾਈ 'ਚ ਆਪਾਂ ਸਾਰੇ ਬਣਾਉਣੇ ਆ। ਇੱਕ ਵਾਰ ਫਿਰ ਮੈਂ ਤੁਹਾਨੂੰ ਜਿਹੜੀਆਂ ਦੋ ਸਿਲਾਈਆਂ ਰਿਪੀਟ ਕਰਕੇ ਦਿਖਾ ਦਿੰਦੀ ਹਾਂ। ਇਹ ਤਾਂ ਦੋ ਆਪਣੇ ਕੰਨੀ ਵਾਲੇ ਕੁੰਡੇ ਹੋ ਜਾਂਦੇ ਕਿਨਾਰੀ ਵਾਸਤੇ, ਠੀਕ ਹੈ। ਅੱਗੇ ਡਿਜ਼ਾਈਨ ਦੀ ਪਹਿਲੀ ਸਿਲਾਈ, ਦੋ ਉਲਟੇ ਸਿੱਧੇ ਪਾਸੇ ਤੋਂ, ਦੋ ਸਿੱਧੇ ਸਲਿੱਪ, ਦੋ ਉਲਟੇ, ਦੋ ਸਿੱਧੇ ਸਲਿੱਪ। ਮਤਲਬ ਸਿੱਧੀ ਸਿਲਾਈ 'ਚ ਆਪਾਂ ਸਿੱਧੇ ਕੁੰਡੇ ਸਲਿੱਪ ਕਰਨੇ ਤੇ ਉਲਟੀ ਸਿਲਾਈ 'ਚ ਆਪਾਂ ਸਾਰੇ ਕੁੰਡੇ ਬਣਾਉਣੇ ਆ। ਇਹ ਦੋ ਕੁੰਡੇ ਆਪਣੇ ਕਿਨਾਰੀ ਵਾਲੇ ਹੋ ਗਏ, ਜਿਹੜੇ ਸਿੱਧੇ ਦਿਖਾਈ ਦਿੰਦੇ ਸਿੱਧੇ ਬਣਾਵਾਂਗੇ, ਦੂਸਰੀ ਸਿਲਾਈ 'ਚ ਸਾਰੇ ਬਣਾਉਣੇ ਆ। ਜਿਹੜੇ ਉਧਰ ਸਲਿੱਪ ਕੀਤੇ ਇੱਧਰ ਉਲਟੇ ਬਣਾਵਾਂਗੇ। ਇਹੀ ਦੋ ਸਿਲਾਈਆਂ ਆਪਾਂ ਡਿਜ਼ਾਈਨ ਦੀਆਂ ਰਿਪੀਟ ਕਰਦੇ ਜਾਣਾ ਤਾਂ ਆਪਣੇ ਮਫਲਰ ਦੀ ਜਿਹੜੀ ਲੰਬਾਈ ਕੰਪਲੀਟ ਕਰ ਲੈਣੀ ਹੈ, ਠੀਕ ਆ। ਉਸ ਤੋਂ ਬਾਅਦ ਆਪਾਂ ਝਾਲਰ ਲਗਾਵਾਂਗੇ। ਪਹਿਲਾਂ ਮੈਂ ਇਹ ਬਣਾ ਕੇ ਕੰਪਲੀਟ ਕਰਦੀ ਹਾਂ, ਇਹਦੀ ਲੰਬਾਈ ਜਿਹੜੀ ਮੈਂ ਕੰਪਲੀਟ ਕਰਦੀ ਹਾਂ। ਉਸ ਤੋਂ ਬਾਅਦ ਆਪਾਂ ਜਾਲੀ ਬਣਾਵਾਂਗੇ, ਫਿਰ ਝਾਲਰ ਲਗਾਵਾਂਗੇ। ਲਓ ਜੀ, ਹੁਣ ਇਸ ਤਰ੍ਹਾਂ ਮੈਂ ਲੰਬਾਈ ਹੈ ਜਿਹੜੀ ਆਪਣੀ ਮਫਲਰ ਦੀ ਕੰਪਲੀਟ ਕਰ ਲਈ, ਠੀਕ ਹੈ। ਤੁਹਾਨੂੰ ਜਿੰਨੀ ਵੀ ਲੰਬਾਈ ਚਾਹੀਦੀ ਹੋਊਗੀ ਤੁਸੀਂ ਇਸ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਹੁਣ ਉਸ ਤੋਂ ਬਾਅਦ ਆਪਾਂ ਇਹ ਜਾਲੀ ਬਣਾਉਣੀ ਹੈ, ਕਿਉਂਕਿ ਦੋਨਾਂ ਸਾਈਡਾਂ ਤੇ ਆਪਾਂ ਝਾਲਰ ਲਗਾਉਣੀ ਹੈ, ਤਾਂ ਇਸ ਤਰ੍ਹਾਂ ਆਪਾਂ ਜਾਲੀ ਜਿਹੜੀ ਬਣਾਵਾਂਗੇ। ਇੱਕ ਕੁੰਡਾ ਉਤਾਰ ਕੇ ਥ੍ਰੈਡ ਅੱਗੇ ਲੈ ਕੇ ਆਉਣਾ ਜਿਹੜਾ ਆਪਣਾ, ਫਿਰ ਸਿਲਾਈ ਤੇ ਲਪੇਟ ਕੇ ਅੱਗੇ ਲੈ ਕੇ ਆਉਣਾ, ਤੇ ਇਹ ਜਾਲੀ ਬਣ ਜਾਂਦੀ ਹੈ। ਫਿਰ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ, ਸਿੱਧੀ ਸਾਈਡ ਆਪਣੀ। ਫਿਰ ਉਸੇ ਤਰ੍ਹਾਂ ਥ੍ਰੈਡ ਨੂੰ ਲਪੇਟ ਕੇ ਅੱਗੇ ਲੈ ਕੇ ਆਵਾਂਗੇ, ਜਾਲੀ ਬਣਾਵਾਂਗੇ, ਇੱਕ ਕੁੰਡਾ ਬਣ ਜਾਂਦਾ। ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ ਇਸ ਤਰ੍ਹਾਂ।
ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ ਇਸ ਤਰ੍ਹਾਂ, ਫਿਰ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਫਿਰ ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਵਾਂਗੇ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਵਾਂਗੇ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਜਿਵੇਂ ਆਪਾਂ ਸਟਾਰਟਿੰਗ 'ਚ ਇੱਥੇ ਜਾਲੀ ਬਣਾਈ ਸੀ, ਉਸੇ ਤਰ੍ਹਾਂ ਇੱਥੇ ਜਾਲੀ ਬਣ ਗਈ। ਉਲਟੀ ਸਾਈਡ ਤੋਂ ਹੁਣ ਆਪਾਂ ਇੱਕ ਸਿਲਾਈ ਉਲਟੀ ਬਣਾਵਾਂਗੇ ਇਸ ਤਰ੍ਹਾਂ, ਜਾਲੀ ਵਾਲੇ ਕੁੰਡੇ ਵੀ ਉਲਟੇ ਤੇ ਦੂਸਰੇ ਕੁੰਡੇ ਵੀ ਉਲਟੇ। ਹੁਣ ਇੱਕ ਸਿਲਾਈ ਆਪਾਂ ਜਿਹੜੀ ਇੱਥੇ ਹੋਰ ਉਲਟੀ ਬਣਾ ਲਾਂਗੇ ਇਸ ਤਰ੍ਹਾਂ, ਸਿੱਧੀ ਸਾਈਡ ਤੋਂ ਵੀ ਇੱਕ ਸਿਲਾਈ ਉਲਟੀ ਬਣਾ ਦਿਆਂਗੇ। ਹੁਣ ਉਲਟੀ ਸਾਈਡ ਤੋਂ ਕੁੰਡੇ ਕਰਾਂਗੇ ਆਪਾਂ ਬੰਦ। ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਦੋ ਕੁੰਡਿਆਂ ਦਾ ਫੇਰ ਆਪਾਂ ਦੋ ਕੁੰਡਿਆਂ ਦਾ ਫੇਰ ਇੱਕ ਬਣਾਵਾਂਗੇ ਇਸ ਤਰ੍ਹਾਂ, ਦੋ ਕੁੰਡਿਆਂ ਦਾ ਫੇਰ ਇੱਕ ਬਣਾ ਦਿਆਂਗੇ ਇਸ ਤਰ੍ਹਾਂ, ਫੇਰ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ, ਫੇਰ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ। ਹੁਣ ਇੱਥੇ ਆਪਾਂ ਨੋਟ ਲਗਾ ਦਿਆਂਗੇ।
ਥ੍ਰੈਡ ਨੂੰ ਕੱਟ ਲਵਾਂਗੇ ਇਸ ਤਰ੍ਹਾਂ, ਨੋਟ ਲਗਾ ਦਿਆਂਗੇ ਇਸ ਤਰ੍ਹਾਂ। ਮਫਲਰ ਆਪਣਾ ਬਣ ਕੇ ਜਿਹੜਾ ਇਸ ਤਰ੍ਹਾਂ ਤਿਆਰ ਹੋ ਗਿਆ। ਹੁਣ ਆਪਣੀ ਝਾਲਰ ਲਗਾਉਣ ਵਾਲੀ ਰਹਿ ਗਈ, ਹੁਣ ਆਪਾਂ ਝਾਲਰ ਬਣਾਵਾਂਗੇ, ਠੀਕ ਹੈ। ਹੁਣ ਇਹ ਤਾਂ ਮੈਂ ਜਿਹੜਾ ਇਸ ਤਰ੍ਹਾਂ ਛੋਟਾ ਜਿਹਾ ਮਫਲਰ ਬਣਾਇਆ ਤਾਂ ਉਸੇ ਤਰ੍ਹਾਂ ਦੀ ਝਾਲਰ ਲੱਗੂਗੀ। ਤੁਸੀਂ ਜਦੋਂ ਵੱਡਾ ਮਫਲਰ ਬਣਾਓਗੇ ਤਾਂ ਜਿਹੜਾ ਇਸ ਤਰ੍ਹਾਂ ਥ੍ਰੈਡ ਹੈ, ਮੈਂ ਇੱਥੇ ਇਸ ਤਰ੍ਹਾਂ 4 ਵਾਲ ਪਾਏ ਇਸ ਤਰ੍ਹਾਂ, ਤਾਂ ਤੁਸੀਂ ਜ਼ਿਆਦਾ ਵਾਲ ਪਾ ਸਕਦੇ ਹੋ, ਠੀਕ ਹੈ, ਇਸ ਤਰ੍ਹਾਂ। ਹੁਣ ਮੈਂ ਥ੍ਰੈਡ ਜਿਹੜਾ ਇਸ ਤਰ੍ਹਾਂ ਕੱਟ ਲੂੰਗੀ, ਠੀਕ ਹੈ, ਇਸ ਤਰ੍ਹਾਂ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਵੀ ਕੱਟ ਲਾਂਗੇ। ਹੁਣ ਜਿਹੜੀ ਇਹ ਜਾਲੀ ਹੈ ਇਸ ਤਰ੍ਹਾਂ ਕਰੋਸ਼ੀਏ ਨਾਲ ਹੁਣ ਆਪਾਂ ਇਹਨੂੰ ਜਿਹੜਾ ਇਸ ਤਰ੍ਹਾਂ ਇਹ ਜਾਲੀ ਵਿੱਚ ਦੀ ਕੱਢ ਲੈਣਾ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਦੀ ਲੰਘਾ ਦੇਣਾ, ਠੀਕ ਹੈ, ਇਸ ਤਰ੍ਹਾਂ। ਤਾਂ ਇਹ ਆਪਣੀ ਝਾਲਰ ਲੱਗ ਜਾਂਦੀ ਹੈ। ਫਿਰ ਇਹਨਾਂ ਨੂੰ ਇੱਕੋ ਜਿਹਾ ਕਰਨ ਵਾਸਤੇ ਆਪਾਂ ਇਸ ਤਰ੍ਹਾਂ ਕੈਂਚੀ ਨਾਲ ਕੱਟ ਦੇਣਾ। ਹਰੇਕ ਜਾਲੀ ਵਿੱਚ ਆਪਾਂ ਇਸ ਤਰ੍ਹਾਂ ਝਾਲਰ ਲਗਾ ਲੈਣੀ ਹੈ। ਝਾਲਰ ਲਗਾਉਣ ਤੋਂ ਬਾਅਦ ਜਿਹੜਾ ਮਫਲਰ ਆਪਣਾ ਬਣ ਕੇ ਤਿਆਰ ਹੋ ਗਿਆ। ਤੁਹਾਨੂੰ ਜਿਹੜਾ ਮਫਲਰ ਦੀ ਬਣਾਈ ਹੈ ਤੇ ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।